ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ W W S ਦਾ ਬੁੱਲ, ਬਹੁਤ ਹੀ ਸ਼ਾਨਦਾਰ ਟੌਪ ਦਾ ਬੁੱਲ ਦਿਖਾਵਾਂਗੇ, ਜੋ ਕਿ ਤਕਰੀਬਨ ਜਰਸੀ ਨਸਲ ਵਿੱਚ W W S ਦਾ ਸਭ ਤੋਂ ਮਹਿੰਗਾ ਸੀਮਨ ਸਟਰਾਅ ਬਣਾ ਰਿਹਾ ਅੱਜ ਦੀ ਤਰੀਕ ਵਿੱਚ, ਜਿਸ ਦਾ ਕਿ ਨਾਂ ਹੈਗਾ ਜੀ ਕ੍ਰੋਮ, ਠੀਕ ਆ ਜੀ। ਸੋ ਆਪਾਂ ਤੁਹਾਨੂੰ ਇਸ ਬੁੱਲ ਦੇ ਅੰਕੜੇ ਦੱਸਾਂਗੇ ਕਿ ਇਸ ਬੁੱਲ ਦੇ ਅੰਕੜੇ ਕੀ ਕਹਿੰਦੇ ਨੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਆ ਜੀ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਲਿਖਿਆ ਦੇਖ ਰਹੇ ਹਾਂ, ਕ੍ਰੋਮ ਬੁੱਲ ਦਾ ਨਾਂ ਆ ਰਿਹਾ, ਠੀਕ ਹੈ ਜੀ। ਸੋ ਜੇ ਆਪਾਂ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਤਕਰੀਬਨ ਸੈਕਸਡ ਸੀਮਨ ਜਿਹੜਾ ਹੈਗਾ ਇਸ ਦਾ, ਉਸ ਦਾ ਪ੍ਰਾਈਸ ਹੈਗਾ ਜੀ ਪੰਤਾਲੀ ਸੌ ਤੋਂ ਪੰਜ ਹਜ਼ਾਰ ਰੁਪਈਆ, ਤੇ ਜੋ ਆਪਣਾ ਕਨਵੈਨਸ਼ਨਲ ਸੀਮਨ ਹੈਗਾ ਵਾ ਇਸ ਦਾ, ਉਸ ਦਾ ਪ੍ਰਾਈਸ ਹੈਗਾ ਜੀ ਬਾਈ ਸੌ ਰੁਪਈਆ, ਠੀਕ ਹੈ ਜੀ। ਸੋ ਆਪਣਾ ਇਹ ਇਸ ਬੁੱਲ ਦਾ ਪ੍ਰਾਈਸ ਹੋ ਗਿਆ। ਸੋ ਆਪਾਂ ਇਸ ਬੁੱਲ ਦੇ ਅੰਕੜੇ ਦੱਸਦੇ ਹਾਂ। ਕ੍ਰੋਮ, ਜਿਸ ਦਾ ਕਿ ਨਾਂ ਹੈਗਾ ਜੀ ਸੱਤ J E zero ਪੰਜ ਜ਼ੀਰੋ ਜ਼ੀਰੋ ਚਾਰ, ਇਹ ਇਸ ਦੀ I D ਹੋ ਗਈ, ਠੀਕ ਹੈ ਜੀ। ਸੋ ਜੇ ਆਪਾਂ ਇਸ ਦੀ ਪੈਡਾਗਿਰੀ ਦੀ ਗੱਲ ਕਰੀਏ, Critic P cross Celebrity cross Lion, ਠੀਕ ਹੈ ਜੀ। ਸੋ ਇਸ ਇਸ ਬੁੱਲ ਦੀ ਪੈਡਾਗਿਰੀ ਹੋ ਗਈ। ਸੋ ਲੇਟੈਸਟ ਅਪਡੇਟ ਹੈ ਜੀ ਇਹਨਾਂ ਦੀ ਨੌ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਯਾਨੀ ਕਿ ਕੁਛ ਕੁ ਦਿਨ ਪਹਿਲਾਂ ਹੀ ਇਹਨਾਂ ਨੇ ਲੇਟੈਸਟ ਅਪਡੇਟ ਕੀਤੀ ਹੋਈ ਆ। ਸੋ ਬਹੁਤ ਹੀ ਵਧੀਆ ਅੰਕੜੇ ਨੇ ਇਸ ਬੁੱਲ ਦੇ। ਸੋ ਜੇ ਆਪਾਂ ਇਸ ਦਾ ਬੀਟਾ ਕੈਜ਼ੀਨ ਦੇਖੀਏ, A to A to ਆ ਰਿਹਾ ਵਾ, ਜੋ ਕਿ ਇੱਕ ਚੰਗਾ ਮਿਲਕ ਹੁੰਦਾ ਵਾ, ਜੋ ਕਿ ਆਸਾਨੀ ਨਾਲ ਪਚਾਇਆ ਜਾ ਸਕਦਾ। ਸੋ ਇਸ ਦਾ ਕਾਪਾ ਕੈਜ਼ੀਨ ਵੀ ਬੀ ਬੀ ਆ ਰਿਹਾ ਵਾ। ਸੋ ਮਤਲਬ ਕਿ ਇਸ ਵਿੱਚ ਚੀਜ਼ ਤੇ ਆਪਣਾ ਮੱਖਣ ਹੋ ਗਿਆ, ਜਾਂ ਜੋ ਆਪਣੇ ਵੀਰ ਭਰਾ ਜਿਨ੍ਹਾਂ ਦੀਆਂ ਆਪਣਾ ਦੁਕਾਨਾਂ ਹੁੰਦੀਆਂ, ਜਿਵੇਂ ਦੁੱਧ ਮਿਲਕ ਦੀਆਂ ਆਦਿ, ਹੈ ਨਾ ਜੀ, ਜੋ ਮਠਿਆਈ ਤਿਆਰ ਕਰਦੇ ਆ, ਉਹਨਾਂ ਵਾਸਤੇ ਇਹ ਮਿਲਕ ਬਹੁਤ ਵਧੀਆ ਹੁੰਦਾ। ਕੈਪਾ ਕੈਜ਼ੀਨ ਜੋ ਬੀ ਬੀ ਆ ਰਿਹਾ ਵਾ, ਇਸ ਵਿੱਚ ਪਨੀਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ ਜੀ। ਸੋ ਇਸ ਦੇ ਪਿਤਾ ਦਾ ਨਾਂ ਹੈਗਾ ਜੀ, ਜਿਸ ਤਰ੍ਹਾਂ ਤੁਸੀਂ ਦੇਖ ਪੜ੍ਹ ਰਹੇ ਆ, ਸਕੋਲਟਜ ਲੀਗਲ ਕ੍ਰਿਟਿਕ ਪੀ ਈ ਟੀ, ਠੀਕ ਹੈ ਜੀ। ਜੋ ਇਸ ਦੀ ਮਾਂ ਦਾ ਨਾਂ ਹੈਗਾ ਵਾ Lion Celebrity C E C E E T Excellent ਇਕਾਨਵੇਂ। ਸੋ ਇਸ ਦੀ ਮਾਂ ਦਾ ਜੋ ਐਕਸੀਲੈਂਟ ਵਿੱਚ ਦਰਜਾ ਆ ਰਿਹਾ ਇਕਾਨਵੇਂ, ਠੀਕ ਹੈ ਜੀ। ਸੋ ਇੱਕ ਤਾਂ very good, very very good ਹੁੰਦਾ ਵਾ, ਇੱਕ ਉਸ ਤੋਂ ਉੱਪਰ ਐਕਸੀਲੈਂਟ ਹੁੰਦਾ ਵਾ। ਸੋ ਇਸ ਦਾ ਐਕਸੀਲੈਂਟ ਆ ਰਿਹਾ ਵਾ। ਸੋ ਇਸ ਦੀ ਮਾਂ ਦਾ ਜੇ ਮਿਲਕ ਰਿਕਾਰਡ ਦੇਖੀਏ, ਦਸ ਹਜ਼ਾਰ ਦੋ ਸੌ ਅਠੱਤਰ ਕਿਲੋ ਕਿਲੋਗ੍ਰਾਮ ਆ ਰਿਹਾ ਵਾ ਜੀ, ਜੋ ਕਿ ਇੱਕ ਬਹੁਤ ਹੀ ਵਧੀਆ ਅੰਕੜਾ ਵਾ, ਜੋ ਕਿ ਤਕਰੀਬਨ ਤੇਤੀ ਤੋਂ ਚੌਂਤੀ ਲੀਟਰ ਇੱਕ ਦਿਨ ਦੀ ਔਸਤ ਪੈ ਰਹੀ ਆ। ਸੋ ਇਸ ਦੇ ਨਾਲ ਨਾਲ ਤੁਸੀਂ ਫੈਟ ਪਰਸੈਂਟੇਜ ਵੀ ਦੇਖ ਰਹੇ ਆ ਚਾਰ ਪੁਆਇੰਟ ਚਾਰ, ਜੋ ਕਿ ਬਹੁਤ ਵਧੀਆ ਫੈਟ ਪਰਸੈਂਟੇਜ ਆ ਰਿਹਾ ਵਾ। ਸੋ ਇਹ ਇਸ ਨੇ ਮਿਲਕ ਰਿਕਾਰਡ ਸਿਰਫ ਹੀ ਦੋ ਸੌ ਇਕਹੱਤਰ ਦਿਨਾਂ ਵਿੱਚ ਬਣਾਤਾ ਸੀਗਾ ਇਸ ਬੁੱਲ ਦੀ ਮਾਂ ਨੇ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਘੱਟ ਦਿਨਾਂ ਵਿੱਚ, ਆਮ ਤੌਰ ਤੇ ਆਪਾਂ ਤਿੰਨ ਸੌ ਪੰਜ ਦਿਨ ਦੀ ਲੈਕਟੇਸ਼ਨ ਪੀਰੀਅਡ ਹੁੰਦਾ ਵਾ, ਸੋ ਸਿਰਫ ਇਸ ਨੇ ਦੋ ਸੌ ਇਕਹੱਤਰ ਦਿਨਾਂ ਵਿੱਚ ਬਣਾਤਾ ਸੀਗਾ। ਸੋ ਇਸ ਦੀ ਮਟਰਨਲ ਗ੍ਰੈਂਡ ਸਾਇਰ ਹੈਗਾ, ਤੁਸੀਂ ਦੇਖ ਸਕਦੇ ਆ ਜੀ, ਗਲੈਕਸੀ ਸੈਲੀਬ੍ਰਿਟੀ ਈ ਟੀ। ਸੋ ਅੱਗੇ ਜੋ ਇਸ ਦੀ ਬੁੱਲ ਦੀਆਂ ਡਾਟਰਸ ਪਰਫਾਰਮੈਂਸ ਕਰ ਰਹੀਆਂ ਨੇ, ਉਹਨਾਂ ਦਾ ਤਕਰੀਬਨ ਨੌ ਹਜ਼ਾਰ ਮਿਲਕ ਰਿਕਾਰਡ ਆ ਰਿਹਾ ਵਾ, ਠੀਕ ਆ ਜੀ, ਜੋ ਕਿ ਇੱਕ ਚੰਗਾ ਮਿਲਕ ਰਿਕਾਰਡ ਮੰਨਿਆ ਜਾ ਸਕਦਾ ਵਾ, ਜੋ ਕਿ ਤਕਰੀਬਨ ਲਗਭਗ ਤੀਹ ਲੀਟਰ ਦੀ ਔਸਤ ਇੱਕ ਦਿਨ ਦੀ ਪੈ ਰਹੀ ਹੈ, ਠੀਕ ਹੈ। ਜੋ ਇਸ ਦੇ ਨਾਲ ਨਾਲ ਤੁਸੀਂ ਫੈਟ ਪਰਸੈਂਟੇਜ ਦੇਖੋ ਚਾਰ ਪੁਆਇੰਟ ਨੱਬੇ ਆ, ਤਕਰੀਬਨ ਤਕਰੀਬਨ ਪੰਜ ਦੀ ਫੈਟ ਪਰਸੈਂਟੇਜ ਆ ਰਹੀ ਹੈ ਇਸ ਬੁੱਲ ਦੀ ਅੱਜ ਦੀ ਤਰੀਕ ਦੀ, ਠੀਕ ਹੈ ਜੀ।
ਸੋ ਬਹੁਤ ਹੀ ਵਧੀਆ ਆਪਾਂ ਇਸ ਨੂੰ ਬੁੱਲ ਨੂੰ ਮਿਲਕ ਕਹਿ ਸਕਦੇ ਹਾਂ, ਜੋ ਕਿ ਤਕਰੀਬਨ ਨੌ ਹਜ਼ਾਰ ਇਸ ਬੁੱਲ ਦੀਆਂ ਅੱਗੇ ਵੱਛੀਆਂ ਦੇ ਰਹੀਆਂ ਨੇ, ਠੀਕ ਆ ਜੀ। ਸੋ ਇਸ ਤੋਂ ਅੱਗੇ ਆਪਾਂ ਇਸ ਬੁੱਲ ਦੀ ਪੂਰੀ ਡਿਟੇਲ ਵਿੱਚ ਪਹਿਲਾਂ ਕੇ ਦੱਸਦੇ ਹਾਂ। ਸਾਇਰਸ ਦੇ ਦਾ ਨਾਮ ਤੁਸੀਂ ਜਿਵੇਂ ਤੁਹਾਨੂੰ ਦੱਸਿਆ, ਇਸ ਦੀ ਮਾਂ ਦਾ ਨਾਮ ਦੇਖੋ line celebrity C E E very good ਅਠਾਸੀ। Maternal grand ਸਾਇਰਸ ਦਾਦੇ ਦਾ ਨਾਮ ਹੈਗਾ ਜੀ Galaxy celebrity E T। Maternal grand dam ਹੈਗਾ ਜੀ, ਇਸ ਦਾਦੀ ਦਾ ਨਾਮ ਹੈਗਾ ਜੀ line character E X excellent ਚੁਰਾਨਵੇਂ ਪਰਸੈਂਟ। ਦੇਖੋ, ਉਹ ਵੀ ਐਕਸੀਲੈਂਟ ਵਿੱਚ ਆ ਰਹੀ ਹੈ, ਠੀਕ ਹੈ ਜੀ। ਸੋ ਉਸ ਦਾ ਮਿਲਕ ਰਿਕਾਰਡ ਜੋ ਆ ਰਿਹਾ ਵਾ, ਉਹ ਵੀ ਬਹੁਤ ਵਧੀਆ ਆ ਰਿਹਾ। ਤਿੰਨ ਸੌ ਪੰਜ ਦਿਨਾਂ ਵਿੱਚ ਦੋ ਟਾਈਮ ਲੈਕਟੇਸ਼ਨ ਕਰ ਰਹੇ, ਬਾਈ ਹਜ਼ਾਰ ਸੱਤ ਸੌ ਸੱਤਰ ਐਲ ਬੀ ਐਸ ਆ ਰਿਹਾ ਵਾ, ਜੋ ਕਿ ਚੰਗਾ ਮਿਲਕ ਰਿਕਾਰਡ ਆ ਰਿਹਾ। ਸੋ ਮਟਰਨਲ ਗ੍ਰੈਂਡ ਗ੍ਰੈਂਡ ਸਾਇਰ ਹੈਗਾ, ਨਾਨੇ ਦਾ ਨਾਮ ਹੈਗਾ ਜੀ ਲਾਈਨ ਵਾਈ ਇੱਕ ਸੌ ਅਠੱਤਰ। ਮਟਰਨਲ ਗ੍ਰੈਂਡ ਗ੍ਰੈਂਡ ਡੈਮ ਹੈਗਾ ਜੀ, ਪੜਨਾਨੀ ਦਾ ਨਾਮ ਹੈਗਾ ਜੀ ਲਾਈਨ ਪੈਰੀਮੀਟਰ ਕੈਸੀਟ ਐਕਸੀਲੈਂਟ ਨੱਬੇ ਪਰਸੈਂਟ। ਸੋ ਉਹ ਵੀ ਐਕਸੀਲੈਂਟ ਵਿੱਚ ਆ ਰਹੀ ਹੈ ਇਸ ਦੀ ਪੜਨਾਨੀ ਤੇ ਨਾਨੀ ਦੋਨੋਂ, ਠੀਕ ਹੈ ਜੀ। ਸੋ ਮਾਂ ਇਸ ਦੀ ਵੈਰੀ ਗੁੱਡ ਅਠਾਸੀ ਵਿੱਚ ਆ ਰਹੀ ਹੈ। ਸੋ ਉਹਨਾਂ ਦਾ ਵੀ ਅੱਗੇ ਮਿਲਕ ਰਿਕਾਰਡ ਦੋ ਟਾਈਮ ਲੈਕਟੇਸ਼ਨ ਦੇ ਨਾਲ ਤਿੰਨ ਸੌ ਪੰਜ ਦਿਨਾਂ ਵਿੱਚ ਪੰਦਰਾਂ ਹਜ਼ਾਰ ਇੱਕ ਸੌ ਪੰਜਾਹ ਲੀਟਰ। ਸੋ ਤੁਸੀਂ ਉਸ ਦੇ ਨਾਲ ਨਾਲ ਫੈਟ ਪਰਸੈਂਟੇਜ ਦੇਖੋ, ਪੰਜ ਪੁਆਇੰਟ ਅੱਠ ਆ ਰਹੀ ਹੈ ਉਹਨਾਂ ਦੀ। ਸੋ ਤਕਰੀਬਨ ਲਗਭਗ ਛੇ ਦੇ ਨਜ਼ਦੀਕ ਪਹੁੰਚ ਰਹੀ ਹੈ ਫੈਟ ਪਰਸੈਂਟ, ਜੋ ਕਿ ਬਹੁਤ ਹੀ ਵਧੀਆ ਰਿਕਾਰਡ ਆ ਰਿਹਾ, ਠੀਕ ਹੈ ਜੀ। ਸੋ ਇਸ ਤੋਂ ਅੱਗੇ ਜਿਵੇਂ ਕਿ ਤੁਹਾਨੂੰ ਦੱਸ ਕੇ ਹਟਿਆ, ਇਸ ਬੁੱਲ ਦਾ ਜੋ ਜਨਮ ਤਰੀਕ ਵੀ ਹੈਗਾ ਬੋਰਨ ਅਪ੍ਰੈਲ ਛੇ ਦੋ ਹਜ਼ਾਰ ਤੇਰਾਂ, ਬੀਟਾ ਕੈਜ਼ੀਨ A to A to ਆ, ਕਾਪਾ ਕੈਜ਼ੀਨ B B ਆ। ਸੋ ਅੱਗੇ ਤੁਹਾਨੂੰ ਪਹਿਲਾਂ ਆਪਾਂ ਦੱਸ ਕੇ ਵੀ ਹਟੇ ਹਾਂ ਇਸ ਬਾਰੇ। ਸੋ ਟਾਈਪ ਤੁਸੀਂ ਦੇਖ ਸਕਦੇ ਆ ਇਸ ਦੀ ਜੀ, ਪੀਟੀਏ ਟਾਈਪ ਦੋ ਆ ਰਹੀ ਆ, ਜਰਸੀ ਅੰਡਰ ਇੰਡੈਕਸ ਪੰਦਰਾਂ ਪੁਆਇੰਟ ਸੱਠ ਆ ਰਿਹਾ ਵਾ। ਸੋ ਇਹ ਇੱਕ ਵਧੀਆ ਅੰਕੜੇ ਨੇ, ਨੜਿੰਨਵੇਂ ਪਰਸੈਂਟ ਇਹਨਾਂ ਦੀ ਆਪਣੇ ਭਰੋਸੇਯੋਗ ਅੰਕੜੇ ਅੰਦਰ ਰਿਲਾਇਬਿਲਟੀ ਜਿਵੇਂ ਕਿ ਤੁਸੀਂ ਦੇਖ ਰਹੇ ਆ। ਸਤਵੰਜਾ ਸੌ ਅਠਾਹਠ ਡਾਟਰਸ ਇਹਨਾਂ ਦੀ ਪਰਫਾਰਮੈਂਸ ਕਰ ਰਹੀਆਂ ਅੱਗੇ ਇਸ ਬੁੱਲ ਦੀਆਂ, ਜੋ ਕਿ ਸੱਤ ਸੌ ਤਿੰਨ ਫਾਰਮਾਂ ਵਿੱਚ ਅੱਗੇ ਪਰਫਾਰਮ ਕਰ ਰਹੀਆਂ, ਠੀਕ ਹੈ ਜੀ। ਸੋ ਆਪਾਂ ਹੁਣ ਜੇ ਆਪਾਂ ਤੁਹਾਨੂੰ ਇਸ ਬੁੱਲ ਦੇ ਮੇਨ ਚਾਰਟ ਤੇ ਲੈ ਕੇ ਚੱਲਦੇ ਹਾਂ, ਮੇਨ ਚਾਰਟ ਇਸ ਬੁੱਲ ਦਾ ਕੀ ਕਹਿ ਰਿਹਾ ਵਾ। ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਆ, ਕਰੋਮ ਬੁੱਲ ਦਾ ਮੇਨ ਚਾਰਟ ਹੋ ਗਿਆ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਪੈਡਾਗਰੀ ਉਹ ਤੁਹਾਨੂੰ ਮੈਂ ਦੱਸ ਕੇ ਹਟਿਆ ਪਹਿਲਾਂ। ਸੋ ਆਪਾਂ ਮਿਲਕ ਦੀ ਅੱਗੇ ਆਪਾਂ ਨੂੰ ਕਿੰਨੀ ਪ੍ਰੋਡਕਸ਼ਨ ਕਰਕੇ ਦੇ ਰਿਹਾ ਵਾ ਜੀ, ਪਲੱਸ ਪੰਜ ਸੌ ਇੱਕ ਕਰਕੇ ਦੇ ਰਿਹਾ ਵਾ, ਜੋ ਕਿ ਇੱਕ ਬਹੁਤ ਵਧੀਆ ਸਕੋਰ ਮੰਨਿਆ ਜਾ ਸਕਦਾ। ਫੈਟ ਵਿੱਚ ਵੀ ਆਪਣਾ ਪਰਸੈਂਟੇਜ ਵੱਧ ਕੇ ਦੇ ਰਿਹਾ ਪਲੱਸ ਤੀਹ, ਪ੍ਰੋਟੀਨ ਵਿੱਚ ਜੀ ਪਲੱਸ ਸੋਲਾਂ, ਜੋ ਸੀ ਐਫ ਪੀ ਵਿੱਚ ਵੀ ਪਲੱਸ ਛਿਆਲੀ, ਠੀਕ ਹੈ ਜੀ। ਸਮੈਟਿਕ ਸੈੱਲ ਸਕੋਰ ਵੀ ਇਸ ਦਾ ਦੋ ਪੁਆਇੰਟ ਪਚਾਸੀ ਆ, ਮਤਲਬ ਕਿ ਲੇਵੇ ਦੀ ਪਰੇਸ਼ਾਨੀ ਨਹੀਂ ਆਊਗੀ, ਇਨਫੈਕਸ਼ਨ ਵਗੈਰਾ, ਕਿਉਂਕਿ ਇਹ ਸਕੋਰ ਤਿੰਨ ਤੋਂ ਘੱਟ ਘੱਟ ਆ ਰਿਹਾ, ਠੀਕ ਹੈ ਜੀ। ਪ੍ਰੋਡਕਟਿਵ ਲਾਈਫ ਵੀ ਪਲੱਸ ਦੋ ਪੁਆਇੰਟ ਇੱਕ ਆ, ਮਤਲਬ ਕਿ ਵਧੇਰੇ ਦੋ ਤੋਂ ਤਿੰਨ ਮਹੀਨੇ ਦੁੱਧ ਦੇਣ ਦੀ ਸਮਰੱਥਾ ਇਸ ਬੁੱਲ ਦੀਆਂ ਅੱਗੇ ਵੱਛੀਆਂ ਵਿੱਚ ਆਊਗੀ, ਠੀਕ ਆ ਜੀ। ਡੀ ਪੀ ਆਰ ਥੋੜ੍ਹਾ ਜਿਹਾ ਮਾਈਨਸ ਵਿੱਚ ਹੈ, ਬਹੁਤ ਜ਼ਿਆਦਾ ਮਾਈਨਸ ਵਿੱਚ ਨਹੀਂਗਾ, ਮਾਈਨਸ ਜ਼ੀਰੋ ਪੁਆਇੰਟ ਚਾਰ ਆ, ਇੰਨਾ ਕੁ ਚੱਲ ਜਾਂਦਾ ਜੇ ਆਪਾਂ ਸਹੀ ਨਿਊਟ੍ਰੀਸ਼ਨ ਡਾਈਟ ਪਲਾਨ ਦੇ ਨਾਲ ਆਪਣੇ ਅੱਗੇ ਬੱਚਿਆਂ ਦੀ ਦੇਖਭਾਲ ਕਰਾਂਗੇ। ਸੋ ਇੰਨਾ ਕੁ ਆਪਾਂ ਕਰ ਸਕਦੇ ਹਾਂ ਮੈਨੇਜ, ਵੱਧ ਤੋਂ ਵੱਧ ਇੱਕ ਜਾਂ ਦੋ ਆਪਾਂ ਏ ਆਈ ਕਰਾਉਣ ਨਾਲ ਉਸ ਨੂੰ ਪੋਜ਼ੀਟਿਵ ਕਰ ਸਕਦੇ ਹਾਂ, ਠੀਕ ਹੈ ਜੀ। ਚੀਜ਼ ਮੈਰਿਟ ਹੋ ਗਿਆ ਪਲੱਸ ਤਿੰਨ ਸੌ ਬਾਰਾਂ, ਮਤਲਬ ਕਿ ਜੋ ਇਸ ਬੁੱਲ ਦੀਆਂ ਅੱਗੇ ਵੱਛੀਆਂ ਵਿੱਚੋਂ ਮਿਲਕ ਵਿੱਚੋਂ ਚੀਜ਼ ਪ੍ਰਾਪਤ ਹੋਊਗਾ, ਉਸ ਵਿੱਚੋਂ ਤਿੰਨ ਸੌ ਬਾਰਾਂ ਅਮਰੀਕੀ ਡਾਲਰ ਵਧੇਰੇ ਇਸ ਬੁੱਲ ਦੇ ਜੋ ਵੱਛੀਆਂ ਹੋਣਗੀਆਂ ਆਪਾਂ ਨੂੰ ਆਮਦਨ ਕਰਕੇ ਦੇਣਗੀਆਂ, ਠੀਕ ਆ ਜੀ।
ਸੋ ਤੁਸੀਂ ਦੇਖ ਸਕਦੇ ਆ, ਫੀਡ ਐਫੀਸ਼ੀਐਂਸੀ ਦਸ ਪੁਆਇੰਟ ਤਿੰਨ ਹੋ ਗਿਆ, ਮਸਟੈਟਸ ਦਾ ਪ੍ਰੋਬਲਮ ਨਹੀਂ ਆਊਗੀ, ਮਾਈਨਸ ਜ਼ੀਰੋ ਪੁਆਇੰਟ ਤਿੰਨ ਹੋ ਗਈ। ਸੋ ਇਸ ਦਾ ਫਰਟੀਲਿਟੀ ਇੰਡੈਕਸ ਮਾੜਾ ਕੁ ਮਾਈਨਸ ਵਿੱਚ ਹੈ, ਮਾਈਨਸ ਜ਼ੀਰੋ ਪੁਆਇੰਟ ਇੱਕ ਇੰਨਾ ਕੁ ਚੱਲ ਜਾਂਦਾ ਵਾ। ਲਿਵਾਬਿਲਿਟੀ ਮਾਈਨਸ ਜ਼ੀਰੋ ਤੋਂ ਦੋ ਪੁਆਇੰਟ ਜ਼ੀਰੋ ਆ। ਹਿਫ ਆਪਣਾ ਐਚ ਸੀ ਆਰ ਇਸ ਦਾ ਪਲੱਸ ਵਿੱਚ ਆ ਤੇ ਸੀ ਸੀ ਆਰ ਵੀ ਪਲੱਸ ਵਿੱਚ ਆ, ਜੋ ਕਿ ਇੱਕ ਚੰਗੀ ਗੱਲ ਆ। ਹੀਫਰ ਕਨਸੈਪਸ਼ਨ ਰੇਟ ਤੇ ਕਾਊ ਕਨਸੈਪਸ਼ਨ ਰੇਟ ਹੁੰਦਾ ਜੀ ਇਹ, ਠੀਕ ਆ ਜੀ, ਜੋ ਕਿ ਇਸ ਦਾ ਪਲੱਸ ਵਿੱਚ ਆ। ਸੋ ਇਹ ਵੀਹ ਹਜ਼ਾਰ ਇੱਕ ਸੌ ਅਠਾਰਾਂ ਡਾਟਰਸ ਪਰਫਾਰਮੈਂਸ ਕਰ ਰਹੀਆਂ ਨੇ, ਜੋ ਕਿ ਅਠਾਰਾਂ ਸੌ ਗਿਆਰਾਂ ਆਪਣੇ ਫਾਰਮ ਵਿੱਚ ਪਰਫਾਰਮੈਂਸ ਕਰ ਰਹੀਆਂ ਨੇ, ਠੀਕ ਆ ਜੀ। ਜਿਸ ਤਰ੍ਹਾਂ ਤੁਸੀਂ ਇਸ ਬੁੱਲ ਦੇ ਅੰਕੜੇ ਦੇਖ ਸਕਦੇ ਆ, ਇਸ ਦਾ ਜੇ ਪੀ ਆਈ ਸਕੋਰ ਅਠਾਹਠ ਆ ਰਿਹਾ ਵਾ, ਜੋ ਕਿ ਇੱਕ ਚੰਗਾ ਸਕੋਰ ਆ ਰਿਹਾ, ਠੀਕ ਹੈ ਜੀ। ਜਰਸੀ ਪਰਫਾਰਮੈਂਸ ਇੰਡੈਕਸ ਹੁੰਦਾ ਇਹ ਇਹ ਸਾਰੇ ਸਰੀਰ ਦੇ ਉਸਦੇ ਪੈਰਾਂ ਦਾ ਸਕੋਰ, ਠੀਕ ਹੈ ਜੀ, ਲੇਵੇ ਦਾ ਸਕੋਰ, ਉਹ ਸਾਰਾ ਸਕੋਰ ਤਿਆਰ ਕਰਕੇ ਇੱਕ ਜਰਸੀ ਪਰਫਾਰਮੈਂਸ ਇੰਡੈਕਸ ਤਿਆਰ ਕੀਤਾ ਜਾਂਦਾ ਵਾ, ਜੋ ਕਿ ਪਲੱਸ ਵਿੱਚ ਹੋਣਾ ਬਹੁਤ ਜ਼ਰੂਰੀ ਆ। ਜੇ ਆਪਾਂ ਇਸਦੇ ਸਟਰਕਚਰ ਦੀ ਗੱਲ ਕਰੀਏ, ਸਾਰੇ ਲਿਨਰ ਚਾਰਟ ਜਿਸ ਨੂੰ ਆਪਾਂ ਕਹਿ ਦਿੰਦੇ ਆ, ਸੋ ਤੁਸੀਂ ਦੇਖ ਸਕਦੇ ਆ ਇਸ ਵਿੱਚ ਪੈਰਾਂ ਦੀ ਕੋਈ ਦਿੱਕਤ ਨਹੀਂ ਗੀ, ਠੀਕ ਹੈ ਜੀ। ਲੇਵੇ ਦੀ ਕਿਸੇ ਪ੍ਰਕਾਰ ਦੀ ਪਰਫੋ ਦਿੱਕਤ ਨਹੀਂ ਆ ਰਹੀ। ਰੇਅਰ ਅਡਰ ਹਾਈਟ, ਪਿੱਛੋਂ ਜੋ ਲੇਵਾ ਹੋਊਗਾ ਉਹ ਉੱਚਾ ਹੋ ਸਕਦਾ। ਉਸ ਜਿਹੜੇ ਆਪਣਾ ਲੇਵੇ ਦੇ ਵਿੱਚ ਲੈਂਡ ਹੁੰਦੀ ਹੈ, ਅਡਰ ਕਲੈਫਟ ਜਿਹਨੂੰ ਕਹਿ ਦਿੰਦੇ ਆ, ਉਹ ਬਹੁਤ ਵਧੀਆ ਤੇ ਸ਼ਾਨਦਾਰ ਹੋਊਗੀ। ਅਡਰ ਦੀ ਡੈਪਥ ਬਹੁਤ ਵਧੀਆ ਹੋਊਗੀ, ਠੀਕ ਹੈ ਜੀ। ਸੋ ਲੇਵੇ ਦੀ ਤੇ ਪੈਰਾਂ ਦੀ ਇਸ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਊਗੀ ਇਸ ਬੁੱਲ ਦੀਆਂ ਜੋ ਅੱਗੇ ਵੱਛੀਆਂ ਨੇ। ਹੁਣ ਆਪਾਂ ਤੁਹਾਨੂੰ ਇਹਨਾਂ ਦਾ ਜੋ ਡੀਲਰ ਆ ਉਸ ਦਾ ਤੁਹਾਨੂੰ ਨੰਬਰ ਦੱਸਦੇ ਹਾਂ ਵੀ ਕਿੱਥੋਂ ਆਪਾਂ ਨੂੰ ਇਸ ਬੁੱਲ ਦਾ ਸੀਮਨ ਮਿਲ ਸਕਦਾ ਵਾ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਇਸ ਬੁੱਲ ਦਾ ਸੀਮਨ ਆਪਾਂ ਨੂੰ ਦੋ ਜਗ੍ਹਾ ਤੋਂ ਪ੍ਰਾਪਤ ਮਿਲ ਹੋ ਸਕਦਾ, ਚੰਡੀਗੜ੍ਹ ਤੇ ਜੋ ਆਪਣੇ ਗੁੜਗਾਉਂ ਆ, ਠੀਕ ਆ ਜੀ, ਉਸ ਦੋਨੋਂ ਤੋਂ ਆਪਾਂ ਨੂੰ ਪ੍ਰਾਪਤ ਹੋ ਸਕਦਾ ਵਾ। ਤੁਸੀਂ ਦੋਵਾਂ ਦਾ ਨੰਬਰ ਸਕਰੀਨ 'ਤੇ ਦੇਖ ਸਕਦੇ ਆ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਸੀਮਨ ਲੈ ਸਕਦੇ ਆ। ਵੈਸੇ ਇਹ ਸੀਮਨ ਇੱਕ ਜਾਂ ਦੋ ਸੀਮਨ ਮੈਨੂੰ ਲੱਗਦਾ ਨਹੀਂ ਦਿੰਦੇ, ਇਹ ਤਕਰੀਬਨ ਸੀਮਨ ਕਾਫੀ ਇਕੱਠੇ ਹੀ ਵੇਚਦੇ ਆ, ਜੋ ਆਪਣੇ ਵੱਡੇ ਫਾਰਮ ਹੁੰਦੇ ਪਰਚੇਜ਼ ਕਰ ਲੈਂਦੇ ਆ। ਸੋ ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਪੁੱਛ ਕੇ ਇੱਕ ਜਾਂ ਦੋ ਸੀਮਨ ਜੇ ਤੁਸੀਂ ਲੈਣੇ ਆ, ਤੁਸੀਂ ਲੈ ਸਕਦੇ ਆ, ਠੀਕ ਆ ਜੀ। ਸੋ ਇਹ ਹੋ ਗਈ ਆਪਣੇ ਅੱਜ ਬੁੱਲ ਦੀ ਵੀਡੀਓ, ਅੱਜ ਦੀ ਆਪਣੀ ਵੀਡੀਓ W W S ਦਾ ਬੁੱਲ ਕਰੋਮ, ਜਿਸ ਦਾ ਕਿ ਸੈਕਸਡ ਸੀਮਨ ਪੰਤਾਲੀ ਸੌ ਤੋਂ ਪੰਜ ਹਜ਼ਾਰ ਦੀ ਰੇਂਜ ਵਿੱਚ ਮਿਲ ਰਿਹਾ ਤੇ ਕਨਵੈਨਸ਼ਨ ਸੀਮਨ ਬਾਈ ਸੌ ਤੋਂ ਪੱਚੀ ਸੌ ਦੀ ਰੇਂਜ ਵਿੱਚ ਮਿਲ ਰਿਹਾ, ਠੀਕ ਹੈ ਜੀ। ਸੋ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।